ਦੇ ਇਹ 405 ਚਰਿੱਤਰਾਂ ਵਿੱਚ ਇੱਧਰ ਐਵੇਂ ਦੁੱਖ ਪਾਉਂਦਾ ਬੰਦਾ। ਚਰਿੱਤਰ ਸ਼ੁਰੂ ਤਾਂ ਇੱਥੇ ਹੀ ਹੁੰਦੇ ਐ। ਰਾਜਾ ਸੀ ਜੀ ਇੱਕ, ਬਜ਼ੁਰਗ ਹੋ ਗਿਆ, ਘਰ ਵਾਲੀ ਪਤਨੀ ਚੜ੍ਹਾਈ ਕਰ ਗਈ। ਪਹਿਲਾ ਚਰਿੱਤਰ ਤੁਹਾਡੇ ਅੱਗੇ ਰੱਖਦਾ। ਜਦ ਆਪਾਂ ਸੁਣਦੇ ਆ, ਧਿਆਨ ਨਾਲ ਪੜ੍ਹਦੇ ਆ, ਕੋਈ ਐਸਾ ਖਿਆਲ ਨਹੀਂ ਆਏਗਾ। ਰਾਜੇ ਦੀ ਰਾਣੀ ਚੜ੍ਹਾਈ ਕਰ ਗਈ, ਬਜ਼ੁਰਗ ਅਵਸਥਾ ਸੀ, ਬੱਚਾ ਨੌਜਵਾਨ। ਰਾਜਾ ਰਾਣੀ ਨਾਲ ਮੋਹ ਬੜਾ ਕਰਦਾ, ਵਰਾਗ ਲਾ ਕੇ ਬਹਿ ਗਿਆ, ਬੜਾ ਵਰਾਗੀ ਹੋ ਗਿਆ, ਰੋਂਦਾ ਰਵੇ ਹਰ ਵੇਲੇ ਦੀ ਯਾਦ 'ਚ। ਵਜ਼ੀਰਾ ਮੰਤਰੀ ਕਿਹਾ, ਚੰਗਾ ਰਾਜਾ ਹੈ, ਜੋ ਆਇਆ ਸੰਸਾਰ ਤੇ ਉਹਨੇ ਤੇ ਜਾਣਾ ਹੀ ਹੈ, ਤੇ ਪਰ ਇਹ ਤਾਂ ਤਖਤ ਤੇ ਨਹੀਂ ਬਹਿੰਦਾ, ਆ ਕੇ ਰੋਈ ਕੁਰਲਾਈ ਜਾਂਦਾ, ਕੀ ਕਰੀਏ? ਤੇ ਜਿਸ ਤਰ੍ਹਾਂ ਦਾ ਰਾਣੀ ਦਾ ਚਿਹਰਾ ਸੀ, ਉਸ ਚਿਹਰੇ ਵਰਗੀ ਇੱਕ ਨੌਜਵਾਨ ਲੜਕੀ ਇੱਕ ਨਗਰ 'ਚ ਰਹਿੰਦੀ। ਵਜ਼ੀਰਾਂ ਮੰਤਰੀਆਂ ਕਿਹਾ, ਇਹਦੀ ਸੂਰਤ ਬਿਲਕੁਲ ਰਾਣੀ ਨਾਲ ਮਿਲਦੀ, ਅਗਰ ਇਹਦਾ ਵਿਆਹ ਰਾਜੇ ਨਾਲ ਕਰਵਾ ਦਈਏ, ਹੋ ਸਕਦਾ ਰਾਜਾ ਕੁਝ ਧੀਰਜ ਰੱਖ ਲੇ। ਤੋ ਰਾਜ ਭਾਗ ਚਲਾਉਣ ਲੱਗ ਪਏ। ਰਾਜੇ ਨਾਲ ਸਲਾਹ ਕੀਤੀ, ਜੋ ਦਿਖਾਇਆ ਉਹਦੀ ਸੂਰਤ, ਉਹ ਨੌਜਵਾਨ ਤੇ ਰਾਜਾ ਬਜ਼ੁਰਗ। ਪਹਿਲਾ ਚਰਿੱਤਰ ਇਹ ਹੈ ਇਹਦੇ ਵਿੱਚ। ਉਸ ਵੇਲੇ ਵਿਆਹ ਕਰਾ ਦਿੱਤਾ ਗਿਆ। ਜਦ ਵਿਆਹ ਕੀਤਾ ਗਿਆ, ਰਾਜੇ ਦਾ ਆਪਣਾ ਪੁੱਤਰ ਤੇ ਨੌਜਵਾਨ ਸੀ, ਉਹਦਾ ਪੁੱਤਰ ਤੇ ਉਹਦੀ ਘਰਵਾਲੀ ਦੀ ਉਮਰ ਤਾਂ ਸੇਮ ਸੀ। ਤੋ ਰਾਜੇ ਨੇ ਆਪਣੇ ਪੁੱਤਰ ਨੂੰ ਬੁਲਾ ਕੇ, ਦੇਖ ਪੁੱਤਰ, ਮੈਂ ਤੇਰਾ ਬਾਪ ਹਾਂ, ਮੈਂ ਇਹਦੇ ਨਾਲ ਵਿਆਹ ਕਰਾ ਲਿਆ, ਭਾਵੇਂ ਨੌਜਵਾਨ ਹੈ, ਪਰ ਅੱਜ ਤੋਂ ਤੇਰੀ ਮਾਂ ਹੈ। ਤਾਂ ਪੁੱਤਰ ਬੜਾ ਸੰਸਕਾਰੀ ਬੰਦਾ ਸੀ, ਧਰਮੀ ਬੰਦਾ ਸੀ। ਉਹਨੇ ਕਿਹਾ, ਸਤ ਬਚਨ ਹੈ, ਬਿਲਕੁਲ ਇਹ ਮੇਰੀ ਧਰਮ ਦੀ ਮਾਂ ਹੈ, ਮੈਂ ਮਾਂ ਵਾਲੀ ਦ੍ਰਿਸ਼ਟੀ ਨਾਲ ਇਹਨੂੰ ਦੇਖਾਂਗਾ। ਪਰ ਉਹ ਇਸਤਰੀ ਸੀ, ਸੁਭਾਵਕ ਉਹ ਬਜ਼ੁਰਗ ਹੈ, ਉਹ ਨੌਜਵਾਨ ਹੈ। ਤੇ ਸਤਿਗੁਰੂ ਨੇ ਇਹ ਵੀ ਇਹਦੇ ਚ ਸਿਖਾਇਆ ਹੈ ਕਿ ਹਾਣ ਪ੍ਰਮਾਣ ਦੇਖਣਾ ਪਏਗਾ, ਉਹ ਸੰਸਾਰੀ ਇਹ ਰੀਤ ਹੈ। ਹੁਣ ਉਹ ਨੌਜਵਾਨ ਹੈ, ਉਹ ਬਜ਼ੁਰਗ ਅਵਸਥਾ ਹੈ, ਹੁਣ ਉਹਦੇ ਅੰਦਰ ਵਾਸ਼ਨਾ ਜ਼ਿਆਦੀ ਹੈ ਜਵਾਨੀ ਦੀ। ਤਾਂ ਉਸ ਦੇ ਪੁੱਤਰ ਤੇ ਮੋਹਿਤ ਹੋ ਗਈ, ਬੜਾ ਸਰੂਪ ਸੀ। ਤਾਂ ਰਾਜੇ ਦਾ ਪੁੱਤਰ ਹੈ, ਭਾਵੇਂ ਰਾਣੀ ਦਾ ਪੁੱਤਰ ਲੱਗਦਾ ਧਰਮ ਦਾ, ਪਰ ਮੋਹਿਤ ਹੋ ਗਈ ਵਿਸ਼ੇ ਵਿੱਚ। ਔਰ ਉਸ ਨੂੰ ਜਦ ਕੁਕਰਮ ਕਰਨ ਵਾਸਤੇ ਇਹ ਗੱਲ ਰੱਖੀ ਸਾਹਮਣੇ, ਤਾਂ ਉਹਦੇ ਪੁੱਤਰ ਨੇ ਜਵਾਬ ਤਾਂ ਕਹਿਣ ਲੱਗੇ, ਨਾ, ਭਾਵੇਂ ਤੇਰੇ ਪੇਟੋਂ ਮੈਂ ਜਨਮਿਆ ਨਹੀਂ ਹੈ, ਪਰ ਤੂੰ ਮੇਰੇ ਬਾਪ ਦੀ ਘਰਵਾਲੀ ਹੈ, ਇਸ ਕਰਕੇ ਮੈਂ ਤੈਨੂੰ ਦਿਲੋਂ ਮਾਂ ਮੰਨਦਾ ਹਾਂ, ਤੂੰ ਮੇਰੀ ਧਰਮ ਦੀ ਮਾਂ ਹੈ, ਮੈਂ ਇਹ ਕੁਕਰਮ ਨਹੀਂ ਕਰ ਸਕਦਾ। ਇਸਤਰੀ ਦਾ ਸੁਭਾਅ ਇਸ ਤਰ੍ਹਾਂ ਦਾ ਸੀ। ਉਹਨੇ ਇਸ ਗੱਲ ਆਪਣੀ ਬੇਇੱਜ਼ਤੀ ਸਮਝੀ, ਆਪਣੇ ਕੱਪੜੇ ਫਾੜੇ, ਰਾਜੇ ਦੇ ਸਾਹਮਣੇ ਜਾ ਕੇ ਖੜ ਗਈ। ਔਰ ਸਾਹਮਣੇ ਜਾ ਕੇ ਦੇਖ, ਇਹੋ ਜਿਹਾ ਤੂੰ ਆਪਣੇ ਘਰ ਵਿੱਚ ਪੁੱਤਰ ਪਾਲਿਆ ਸੱਪ, ਇੰਨਾ ਮਾੜਾ ਬੰਦਾ, ਮਾੜੀ ਸੋਚ ਵਾਲਾ, ਜਿਹੜਾ ਆਪਣੀ ਮਾਂ ਦੇ ਹੱਥੀਂ ਪੈ ਗਿਆ। ਉਲਟ ਇਲਜ਼ਾਮ ਲਾਤਾ। ਰਾਜੇ ਨੂੰ ਗੁੱਸਾ ਆਇਆ, ਮੋਹ ਵਿੱਚ ਸੀ, ਆਪਣੇ ਪੁੱਤਰ ਨੂੰ ਸਾਹਮਣੇ ਲਿਆ ਔਰ ਕਿਹਾ, ਇਹਨੂੰ ਫਾਂਸੀ ਤੇ ਟੰਗ ਕੇ ਮਾਰ ਦਿਓ, ਖਤਮ ਕਰ ਦਿਓ। ਮੰਤਰੀ ਬੜਾ ਸਿਆਣਾ ਸੀ, ਜਿਹੜਾ ਕਹਿੰਦਾ ਮੰਤਰੀ ਭੂਪ ਸੰਵਾਦੇ 405 ਚਰਿੱਤਰ ਸੁਣਾ। ਮੰਤਰੀ ਤੇ ਭੂਪ ਦਾ ਮਤਲਬ ਹੁੰਦਾ ਰਾਜਾ, ਇਹਨਾਂ ਦੋਵਾਂ ਦਾ ਸੰਵਾਦ ਚੱਲਿਆ ਫਿਰ। ਤੂੰ ਮੰਤਰੀ ਨੇ ਕਿਹਾ, ਨਾ ਰਾਜਨ, ਐ ਪੁੱਤਰ ਨੂੰ ਮਾਰਨਾ ਨਾ, ਜੇ ਤੂੰ ਮੰਨਦਾ ਇਹਨੇ ਗਲਤੀ ਕੀਤੀ, ਇਹਨੂੰ ਕਾਲ ਕੋਠੜੀ 'ਚ ਬੰਦ ਕਰ ਦੇ ਜੇਲ੍ਹ ਵਿੱਚ, ਜਾਨੋਂ ਨਾ ਮਾਰਨਾ, ਮੇਰੀ ਗੱਲ ਮੰਨ। ਤੇ ਜੇਲ੍ਹ 'ਚ ਬੰਦ ਕਰਤਾ। ਹੁਣ ਉਹ ਮੰਤਰੀ ਰੋਜ਼ ਰਾਜੇ ਨੂੰ ਇੱਕ ਕਹਾਣੀ ਸੁਣਾਉਂਦਾ ਹੈ ਕਿ ਇੰਨੀ ਛੇਤੀ ਇਸ ਇਸਤਰੀ ਤੇ ਯਕੀਨ ਨਾ ਕਰ ਜੋ ਤੂੰ ਕਰ ਲਿਆ ਹੈ।
ਔਰ ਕਈ ਇਹ ਇਲਜ਼ਾਮ ਲਾਉਂਦੇ ਹੈ ਕਿ ਮਹਾਰਾਜ ਨੇ ਦਸਮ ਬਾਣੀ 'ਚ ਇਸਤਰੀ ਦਾ ਤਾਂ ਫਿਰ ਚਰਿੱਤਰ ਗਲਤ ਲਿਖ ਦਿੱਤਾ ਸਾਰਾ। ਤੁਸੀਂ ਇਹ ਪੜ੍ਹ ਕੇ ਦੇਖੋ, ਇਹਦੇ ਵਿੱਚ ਜਿਹੜੀਆਂ ਮਹਾਨ ਚੰਗੀਆਂ ਇਸਤਰੀਆਂ ਨੇ, ਜਿਨ੍ਹਾਂ ਨੇ ਆਪਣਾ ਧਰਮ ਨਿਭਾਇਆ, ਪਤੀਬ੍ਰਤਾ ਹੈ, ਉਹਨਾਂ ਦੀ ਬੜੀ ਮਹਿਮਾ ਚਰਿੱਤਰਾਂ ਵਿੱਚ ਆਏਗੀ, ਉਹਨਾਂ ਬਾਰੇ ਚਰਿੱਤਰ ਲਿਖੇ। ਔਰ ਕੱਲੇ ਇਸਤਰੀ ਬਾਰੇ ਨਹੀਂ, ਜਿਹੜੇ ਮਨੁੱਖ ਵੀ ਕਰੈਕਟਰ ਤੋਂ ਡਿੱਗੇ ਹੈ, ਉਹਨਾਂ ਦੀ ਗੱਲ ਵੀ ਚਰਿੱਤਰਾਂ ਵਿੱਚ ਆਈ ਹੈ। ਜਿੰਨਾ ਮਨੁੱਖਾਂ ਦਾ ਚਰਿੱਤਰ ਉੱਚਾ ਹੈ, ਉਹਨਾਂ ਦੀ ਗੱਲ ਵੀ ਚਰਿੱਤਰਾਂ 'ਚ ਹੈ। ਜਿਹੜੀ ਇਸਤਰੀ ਦਾ ਚਰਿੱਤਰ ਉੱਚਾ ਮਹਾਨ ਹੈ, ਉਹਦੀ ਵੀ ਗੱਲ ਹੈ, ਪਰ ਜਿਹੜੇ ਆਚਰਣ ਤੋਂ ਗਿੱਲੇ, ਉਹਨਾਂ ਦੀ ਗੱਲ ਹੈ। ਦੋਵਾਂ ਦੀ ਹੈ। ਜਿੰਨਾ ਚਿਰ ਪੜਾਂਗੇ ਨਹੀਂ, ਓਨਾ ਚਿਰ ਐਵੇਂ ਸੁਣੀਆਂ ਸੁਣਾਈਆਂ ਗੱਲਾਂ ਹੁੰਦੀਆਂ। ਵਿਰੋਧ ਕਰਨ ਵਾਲੇ 70% ਬੰਦੇ ਉਹ ਹੈ ਜਿਨ੍ਹਾਂ ਨੇ ਦਸਮ ਗ੍ਰੰਥ ਦਾ ਦਰਸ਼ਨ ਹੀ ਨਹੀਂ ਕੀਤਾ ਅਜੇ ਤੱਕ, ਪਤਾ ਹੀ ਨਹੀਂ ਹੈ ਕੀ ਹੈ, ਪਰ ਰੌਲਾ ਹੈ ਸੁਣਿਆ ਸੁਣਾਇਆ। 20% ਬੰਦੇ ਉਹ ਹੈ ਰੌਲਾ ਪਾਉਣ ਵਾਲੇ ਜਿਨ੍ਹਾਂ ਨੂੰ ਸਮਝ ਨਹੀਂ ਆ ਰਹੀ ਇਹ ਗੱਲ ਕੀ ਕਹਿ ਰਹੇ ਮਹਾਰਾਜ, ਕੀ ਸਮਝਾਉਂਦੇ ਹਨ ਇਹਦੇ 'ਚ। 10% ਬੰਦੇ ਉਹ ਹੈ ਜਿਨ੍ਹਾਂ ਨੂੰ ਸਮਝ ਹੈ, ਪਰ ਐਵੇਂ ਫਾਲਤੂ ਵਿਵਾਦ ਪੈਦਾ ਕਰਨਾ ਚਾਹੁੰਦੇ ਹੈ, ਕਿੰਤੂ ਪਰੰਤੂ ਕਰਨਾ ਚਾਹੁੰਦੇ, ਉਹ ਇਸ ਤਰ੍ਹਾਂ ਦੇ ਲੋਕ ਹਨ, ਹੋਰ ਗੱਲ ਕੋਈ ਨਹੀਂ ਹੈ। ਫਿਰ ਇਹ 405 ਕਹਾਣੀਆਂ ਰੋਜ਼ ਸੁਣਾਉਂਦਾ ਰਿਹਾ ਹੈ ਕਿ ਇਹ ਇਸਤਰੀ ਇਸ ਤਰ੍ਹਾਂ ਵੀ ਹੋ ਸਕਦਾ ਹੈ, ਇਸ ਤਰ੍ਹਾਂ ਵੀ ਹੋ ਸਕਦਾ ਹੈ, ਤਾਂ ਜੋ ਰਾਜੇ ਦੇ ਮਨ ਵਿੱਚ ਇਹ ਖਿਆਲ ਆ ਜੇ ਨਿਰਦੋਸ਼ ਆਪਣਾ ਬੱਚਾ ਤੂੰ ਜਾਂ ਮਾਰ ਦੇ। ਇਹ ਉਹਨਾਂ ਦਾ ਸੰਵਾਦ ਜਿਹੜਾ ਸਤਿਗੁਰੂ ਲਿਖਿਆ। ਔਰ ਆਦਿ ਗੁਰੂ ਗ੍ਰੰਥ ਸਾਹਿਬ ਦੀ ਇੱਕ ਪੰਕਤੀ ਜਿਹੜੀ ਹੈ, ਨਿਮਖ ਕਾਮ ਸਵਾਦ ਕਾਰਨ ਕੋੜ ਦਿਨਸ ਦੁਖ ਪਾਵੇ, ਉਹਦਾ ਅਰਥ ਇੱਥੇ ਮਹਾਰਾਜ ਤਕਰੀਬਨ 600 ਅੰਗ ਵਿੱਚ ਕੀਤਾ, 600 ਅੰਗ ਵਿੱਚ ਵੀ ਕਿਵੇਂ ਕੋੜ ਦਿਨਸ ਦੁੱਖ ਪਾਉਂਦਾ। ਫਿਰ ਨਾਲ ਨਾਲ ਕਹਾਣੀਆਂ ਰਚੀਆਂ, ਨਾਲ ਦੱਸਿਆ ਇਹ ਦੇਖੋ ਇਹਨੇ ਇਹ ਬੁਰਾ ਕੰਮ ਕੀਤਾ, ਆਹ ਦੁੱਖ ਭੋਗਿਆ, ਇਹਨੇ ਆਹ ਕੀਤਾ, ਇਹਨੇ ਆਹ ਦੁੱਖ ਭੋਗਿਆ। ਇਹਦੇ ਵਿੱਚ ਗੱਲ ਤਾਂ ਕੋਈ ਨਹੀਂ ਹੈ, ਗੱਲ ਤੇ ਕੇਵਲ ਸਮਝਣ ਵਾਲੀ। ਤੋ ਸਤਿਗੁਰੂ ਲਿਖਦੇ ਮਹਾਰਾਜ।